ਮੈਨੂੰ ਲੱਗਦਾ ਸ਼ੁਭਮਨ ਗਿੱਲ ਕਾਫੀ ਮੈਚਿਓਰ ਕੈਪਟਨ ਹੈ, ਕਿਉਂਕਿ ਆਪਾਂ ਦੇਖਿਆ ਗੁਜਰਾਤ ਟਾਈਟਨਸ ਨੂੰ ਵੀ ਕਾਫੀ ਤਰੀਕੇ ਨਾਲ, ਬਹੁਤ ਅੱਛੇ ਤਰੀਕੇ ਨਾਲ ਉਹ ਹੈਂਡਲ ਕਰ ਰਿਹਾ ਤੇ ਟੀਮ ਨੂੰ ਇੰਨੀ ਅੱਗੇ ਲੈ ਕੇ ਗਿਆ। ਇਹ 20th ਜੂਨ ਤੋਂ ਦੌਰਾ ਸ਼ੁਰੂ ਹੋਣਾ ਹੈ ਜੀ ਇੰਗਲੈਂਡ ਦਾ। ਸੋ ਮੈਨੂੰ ਲੱਗਦਾ ਕਿ ਸ਼ੁਭਮਨ ਗਿੱਲ ਡੈਫੀਨਿਟਲੀ ਬਹੁਤ ਵਧੀਆ ਪਰਫਾਰਮ ਕਰੂਗਾ। ਸੋ ਇਹ ਜਿਹੜੀ ਸੀਰੀਜ਼ ਆ, by the grace of God ਆਪਾਂ 5-0 ਦੇ ਨਾਲ ਹੀ ਜਿੱਤਾਂਗੇ। ਬਾਕੀ ਕਈਆਂ ਨੂੰ ਇਹ ਲੱਗਦਾ ਕਿ ਏਜ ਘੱਟ ਹੈ, ਬਟ ਮੈਨੂੰ ਲੱਗਦਾ ਕਿ ਕੁਝ ਚੀਜ਼ਾਂ ਨੇ ਜਿਹੜੀਆਂ ਏਜ ਤੋਂ ਪਹਿਲਾਂ ਵੀ ਆਉਂਦੀਆਂ ਨੇ ਤੇ ਸ਼ੁਭਮਨ ਗਿੱਲ 'ਚ ਜਿਹੜੀ ਮੈਚੁਰਿਟੀ ਆ, ਏਜ ਤੋਂ ਪਹਿਲਾਂ ਆਈ ਹੈ, ਉਹਦੀ ਬੈਟਿੰਗ ਸਟਾਈਲ ਤੋਂ ਵੀ ਪਤਾ ਲੱਗਦਾ ਤੇ ਬੜਾ ਕੂਲ ਮਾਈਂਡਡ ਪਰਸਨ ਹੈ। Wish him all the best. ਬਾਕੀ ਸਾਰੇ ਦੇਸ਼ ਦੀਆਂ ਦੁਆਵਾਂ ਉਹਦੇ ਨਾਲ ਹੈ, ਮੁੰਡੇ ਦੇ ਨਾਲ, and he will definitely be very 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 good captain. And being a Punjabi, ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਸਾਡਾ ਮੁੰਡਾ ਗਿੱਲ ਹੈ ਨਾ, ਆਪਣੀ ਟੀਮ ਇੰਡੀਆ ਨੂੰ ਲੀਡ ਕਰੇਗਾ। ਸੋ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਉਹਦਾ ਸਾਥ ਦੇਣਾ ਚਾਹੀਦਾ, ਕ੍ਰਿਟਿਸਾਈਜ਼ ਨਹੀਂ ਕਰਨਾ ਚਾਹੀਦਾ, ਮੁੰਡੇ ਦਾ ਹੌਸਲਾ ਵਧਾਉਣਾ ਚਾਹੀਦਾ।
ਤੇ ਇੱਕ ਜਿਹੜਾ ਪ੍ਰੈਸ਼ਰ ਹੁੰਦਾ ਇੱਕ ਕਪਤਾਨ ਬਣਨ ਤੇ, ਕੀ ਲੱਗਦਾ ਕਿ ਉਹ ਪ੍ਰੈਸ਼ਰ ਨੂੰ ਝੱਲ ਪਾਊਗਾ?
ਸਰ, ਡੈਫੀਨਿਟਲੀ ਝੇਲ ਪਾਊਗਾ। ਜਿਵੇਂ ਮੈਂ ਕਿਹਾ ਕਿ ਕੁਝ ਚੀਜ਼ਾਂ ਨੇ ਜਿਹੜੀਆਂ ਏਜ ਤੋਂ ਪਹਿਲਾਂ ਹੁੰਦੀਆਂ ਨੇ। ਸ਼ੁਭਮਨ ਗਿੱਲ ਬਲੈਸਡ ਹੈ ਕਿਉਂਕਿ ਉਹਦੇ ਚੋਂ ਮੈਚੁਰਿਟੀ ਪਹਿਲਾਂ ਆਈ ਆ। ਦੇਖੋ, ਰੋਹਿਤ ਸ਼ਰਮਾ ਜੀ ਦੇ ਨਾਲ ਉਹਨੇ ਖੇਲਿਆ, ਵਿਰਾਟ ਕੋਹਲੀ ਦੇ ਨਾਲ ਖੇਲਿਆ, ਹੈ ਨਾ? ਸੋ ਐਸੇ ਪਲੇਅਰਸ ਦੇ ਨਾਲ ਜਦੋਂ ਬੰਦਾ ਖੇਲਦਾ ਤੇ ਮੈਚੁਰਿਟੀ ਡੈਫੀਨਿਟਲੀ ਆਉਂਦੀ ਹੈ। ਉਹ ਉਸ ਪ੍ਰੈਸ਼ਰ ਨੂੰ ਬੜੇ ਆਰਾਮ ਨਾਲ ਹੈਂਡਲ ਕਰ ਲੇਗਾ, ਜੋ ਮੇਰਾ ਮੰਨਣਾ ਹੈ।
ਦੇਖੋ ਜੀ, ਪਰਫਾਰਮੈਂਸ ਉਮੀਦ ਹੈ ਕਿ ਬਹੁਤ ਵਧੀਆ ਰਹੇਗੀ। ਸ਼ੁਭਮਨ ਗਿੱਲ ਇੱਕ ਜਿਹੜਾ ਪਲੇਅਰ ਕਾਫੀ ਸਮੇਂ ਤੋਂ ਇੰਡੀਆ ਕ੍ਰਿਕਟ ਟੀਮ ਦੇ ਵਿੱਚ ਖੇਡ ਰਿਹਾ ਹੈ, ਇਸ ਟਾਈਮ ਗੁਜਰਾਤ ਟਾਈਟਨਸ ਦਾ ਕੈਪਟਨ ਹੈ ਤੇ ਗੁਜਰਾਤ ਟਾਈਟਨਸ ਨੂੰ ਬਹੁਤ ਵਧੀਆ ਲੀਡ ਕਰ ਰਿਹਾ। ਤੇ ਇੱਕ ਚੀਜ਼ ਉਹ ਸਭ ਤੋਂ ਬੜੀ ਅੱਛੀ ਹੈ ਕਿ ਉਹ ਚੀਜ਼ਾਂ ਨੂੰ ਬੜੇ ਚੰਗੇ ਤਰੀਕੇ ਨਾਲ ਮੈਨੇਜ ਕਰਦਾ। ਉਹ ਸੀਨੀਅਰ ਪਲੇਅਰਸ ਦੇ ਨਾਲ ਵੀ ਖੇਲਿਆ, ਤੇ ਜਿਸ ਤਰ੍ਹਾਂ ਪਹਿਲਾਂ ਕਪਤਾਨ ਰੋਹਿਤ ਸ਼ਰਮਾ ਸੀ, ਉਸ ਤੋਂ ਪਹਿਲਾਂ ਵਿਰਾਟ ਕੋਹਲੀ ਸੀ। I think ਉਹਨੇ ਉਹਨਾਂ ਤੋਂ ਬਹੁਤ ਕੁਝ ਸਿੱਖਿਆ ਤੇ ਉਹ ਜੋ ਚੀਜ਼ਾਂ ਸਿੱਖੀਆਂ ਨੇ, ਉਹ ਅਗਲੇ ਹੁਣ ਆਪਣੇ ਇੰਗਲੈਂਡ ਦੌਰੇ ਦੇ ਉੱਤੇ ਉਹ ਸਾਰੀਆਂ ਇੰਪਲੀਮੈਂਟ ਕਰੇਗਾ। ਦੇਖੋ, ਪੰਜਾਬ ਦੇ ਲਈ ਤਾਂ ਬਹੁਤ ਖੁਸ਼ੀ ਦੀ ਗੱਲ ਹੈ, ਪੰਜਾਬ ਦੇ ਯੂਥ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ। ਜਦ ਕਿ ਆਪਾਂ ਸੁਣਦੇ ਹਾਂ ਕਿ ਪੰਜਾਬ ਦੇ ਵਿੱਚ ਕਿਹਾ ਜਾਂਦਾ ਹੈ ਕਿ ਇੱਥੇ ਆਹ ਆਹ ਪ੍ਰੋਬਲਮਸ ਨੇ, ਨਸ਼ਾ ਇੱਕ ਬਹੁਤ ਵੱਡੀ ਪ੍ਰੋਬਲਮ ਹੈ, ਬਟ ਮੈਨੂੰ ਲੱਗਦਾ ਕਿ ਇਦਾਂ ਦੇ ਜਿਹੜੇ ਜਿੱਦਾਂ ਸ਼ੁਭਮਨ ਗਿੱਲ ਵਰਗੇ ਬੱਚੇ ਨੇ, ਉਹ ਆਪਣੇ ਯੂਥ ਦੇ ਲਈ ਇੱਕ ਮੈਸੇਜ ਕ੍ਰੀਏਟ ਕਰ ਰਹੇ ਨੇ ਕਿ ਤੁਸੀਂ ਮਿਹਨਤ ਕਰੋ ਤਾਂ ਕੋਈ ਵੀ ਮੰਜ਼ਿਲ ਤੁਹਾਡੇ ਤੋਂ ਦੂਰ ਨਹੀਂ ਹੈ। ਤੋ ਇੱਕ ਇਸ ਇਲਾਕੇ ਚੋਂ ਇੱਕ ਬੱਚਾ ਨਿਕਲ ਕੇ ਐਡੇ ਬੜੇ ਸਟੇਜ ਤੇ ਪਹੁੰਚਿਆ ਤੇ ਅੱਗੇ ਹੁਣ ਉਹ ਆਪਣੀ ਇੰਡੀਆ ਦੀ ਟੀਮ ਨੂੰ ਲੀਡ ਕਰੇਗਾ। ਮੈਨੂੰ ਲੱਗਦਾ ਇਹ ਬਹੁਤ ਮਾਣ ਵਾਲੀ ਗੱਲ ਹੈ ਆਪਣੇ ਪੰਜਾਬੀਆਂ ਲਈ ਵੀ ਤੇ ਆਪਣੇ ਬੱਚਿਆਂ ਲਈ।
ਸਾਡੇ ਪੰਜਾਬ ਦੇ ਲਈ, ਸਾਰਿਆਂ ਲਈ ਬਹੁਤ ਬੜੀ ਗਰਵ ਦੀ ਗੱਲ ਹੈ, ਪ੍ਰਾਊਡ ਦੀ ਗੱਲ ਹੈ। ਇੱਕ ਛੋਟੇ ਜਿਹੇ ਜ਼ਿਲ੍ਹੇ ਤੋਂ, ਫਾਜ਼ਿਲਕਾ ਜ਼ਿਲ੍ਹਾ, ਜੈਮਲ ਸਿੰਘ ਪਿੰਡ, ਫਿਰ ਉਹਨਾਂ ਦੇ ਪੇਰੈਂਟਸ ਨੇ ਉਹਨਾਂ ਨੂੰ ਮੂਵ ਕੀਤਾ ਮੋਹਾਲੀ, ਤੇ ਕਿੰਨੀ ਮਿਹਨਤ ਕੀਤੀ ਹੋਗੀ ਪੇਰੈਂਟਸ ਤੇ ਉਹਦੇ ਕੋਚਿਸ ਨੇ, ਪੰਜਾਬ ਗਵਰਨਮੈਂਟ ਨੇ, ਜੋ ਪੰਜਾਬ ਦੇ ਲੋਕਾਂ ਨੇ ਸਪੋਰਟ ਦਿੱਤੀ ਹੈ ਸ਼ੁਭਮਨ ਗਿੱਲ ਨੂੰ, ਉਹਦੇ ਅੱਜ ਰਿਜ਼ਲਟਸ ਆਏ ਆ ਜੀ। ਅੱਗੇ ਆਪਾਂ ਦੇਖ ਹੀ ਰਹੇ ਹਾਂ, ਅੱਜ ਕੱਲ੍ਹ ਆਈਪੀਐਲ ਚੱਲ ਰਿਹਾ, ਗੁਜਰਾਤ ਟਾਈਟਨ ਵੱਲੋਂ ਬਹੁਤ ਵਧੀਆ ਪਰਫਾਰਮ ਕਰ ਰਹੇ ਨੇ। ਸੋ ਜਿਹੜੀ ਇੰਡੀਆ ਦੀ ਕ੍ਰਿਕਟ ਬੋਰਡ ਹੈ, ਉਹਨਾਂ ਨੇ ਵੀ ਇੱਕ ਸਹੀ ਸਿਲੈਕਸ਼ਨ ਦਿੱਤੀ ਹੈ। ਪੰਜਾਬ ਨੂੰ ਹਮੇਸ਼ਾ ਲੱਗਦਾ ਹੁੰਦਾ ਸੀ ਸ਼ਾਇਦ ਸਾਨੂੰ ਜੋ ਪੋਜੀਸ਼ਨ ਮਿਲਣੀ ਚਾਹੀਦੀ ਹੈ, ਜੋ ਸਾਡੇ ਪਲੇਅਰਸ ਨੇ, ਉਹਨਾਂ ਨੂੰ ਕੰਟਰੀ ਦੇ ਵੱਲੋਂ ਰਿਪਰੈਜ਼ੈਂਟੇਸ਼ਨ ਨਹੀਂ ਮਿਲੀ। ਇਹ ਪੰਜਾਬੀਆਂ ਦਾ ਇੱਕ ਲਾਂਭਾ ਸੀ, ਜੋ I think ਮੈਂ ਮੰਨਦਾ ਵੀ ਜੋ ਕ੍ਰਿਕਟ ਬੋਰਡ ਹੈ ਸਾਡੀ, ਉਹ ਲਾਂਭੇ ਨੂੰ ਪੂਰਾ ਕੀਤਾ ਤੇ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ। ਇੱਕ ਤਿਉਹਾਰ ਵਰਗਾ ਮਾਹੌਲ ਹੋਇਆ ਹੈ ਪੰਜਾਬ ਦੇ ਵਿੱਚ। ਸਾਰੇ ਪੰਜਾਬੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਸਾਡੇ ਕੈਪਟਨ ਸ਼ੁਭਮਨ ਗਿੱਲ ਦੇ ਬਣਨ ਤੇ ਬਹੁਤ ਬਹੁਤ ਮੁਬਾਰਕਾਂ ਜੀ। ਮੈਨੂੰ ਲੱਗਦਾ ਅੱਜ ਕੱਲ੍ਹ ਜਿਹੜੇ ਪਲੇਅਰਸ ਨੇ, ਸਪੈਸ਼ਲੀ ਜਿਵੇਂ ਹੁਣ ਸੀਨੀਅਰਿਟੀ ਵੀ ਕਾਫੀ ਸਾਲ ਹੋ ਗਏ ਨੇ ਖੇਲਦੇ ਨੂੰ, ਤੇ ਜਿਵੇਂ IPL 'ਚ ਜਿਵੇਂ ਮੈਚਿਸ ਚੱਲਦੇ ਨੇ, ਬਹੁਤ ਐਕਸਪੀਰੀਅੰਸ ਮਿਲਦਾ, ਬਹੁਤ ਐਕਸਪੋਜ਼ਰ ਮਿਲ ਰਿਹਾ। ਪਿੱਛੇ ਜੇ ਆਪਾਂ ਦੇਖਿਆ, ਸ਼ੁਭਮਨ ਗਿੱਲ ਦੀ ਬਹੁਤ ਅੱਛੀ ਪਰਫਾਰਮੈਂਸ ਸੀ ਆਸਟ੍ਰੇਲੀਆ ਦੇ ਵਿੱਚ, ਓਵਰਸੀਜ਼ ਦੇ ਵਿੱਚ ਵੀ, ਡੋਮੈਸਟਿਕ ਕ੍ਰਿਕਟ ਦੇ ਵਿੱਚ ਵੀ। ਸੋ ਇਹ ਚੀਜ਼ਾਂ ਮੈਨੂੰ ਲੱਗਦਾ ਨਹੀਂ ਵੀ ਇਹ ਚੀਜ਼ਾਂ ਨਾਲ ਕੋਈ ਖਾਸ ਫਰਕ ਪੈਣਾ ਚਾਹੀਦਾ, ਕਿਉਂਕਿ 365 ਡੇਜ਼ ਅੱਜ ਕੱਲ੍ਹ ਕੰਪੀਟੀਸ਼ਨ ਹੈ। ਸੋ ਕੰਪੀਟੀਸ਼ਨ 'ਚ ਕਿਵੇਂ ਸਰਵਾਈਵ ਕਰਨਾ ਹੈ, ਕਿਵੇਂ ਲੀਡ ਕਰਨਾ ਹੈ, ਤੇ ਬਹੁਤ ਅੱਛੀ ਟੀਮ ਹੈ। ਇੱਕ ਚੰਗੀ ਟੀਮ ਨੂੰ ਰਿਪਰੈਜ਼ੈਂਟ ਕਰਨ ਦਾ ਕੌਨਫੀਡੈਂਸ ਵੀ ਹੁੰਦਾ। ਤਾਂ ਮੈਨੂੰ ਲੱਗਦਾ ਵੀ ਜੋ ਟੀਮ ਮੈਂਬਰਸ ਨੇ, ਜਿੰਨੇ ਬੋਰਡ ਮੈਂਬਰਸ ਨੇ, ਸਾਰੇ ਕੋਆਪਰੇਸ਼ਨ ਦੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਕ੍ਰਿਕਟ ਦਾ ਜਿਹੜਾ ਯੁੱਗ ਹੈ, ਹੋਰ ਅੱਗੇ ਤੋਂ ਦੇਖਾਂਗੇ, ਆਪਾਂ ਨੂੰ ਵਧੀਆ ਦੇਖਣ ਨੂੰ ਮਿਲੇਗਾ।